ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਜਦੋਂ ਅੱਜ ਬੱਚਿਆਂ ਨੂੰ ਸਵੇਰ ਨਾਸ਼ਤੇ ਲਈ ਕਿਹਾ ਤਾਂ ਸਭ ਨੇ ਸਾਫ਼ ਮਨਾ ਕਰ ਦਿੱਤਾ, ਤਾਂ ਸੋਚਿਆ ਚਲੋ ਬੱਚਿਆਂ ਨੂੰ ਕੁਝ ਬਣਾ ਕੇ ਦਿੰਨੇ ਆ ਜਿਹਦੇ ਨਾਲ ਇਹਨਾਂ ਨੂੰ ਵਧੀਆ ਵੀ ਲੱਗੇ ਤੇ ਜਿਹੜਾ ਉਹਦੇ ਨਾਲ ਭੁੱਖ ਵੀ ਨਾ ਲੱਗੇ, ਕਿਉਂਕਿ ਖਾਣ ਨੂੰ ਤਾਂ ਦੇਖੋ ਗਰਮੀ ਵਿੱਚ ਕੁਝ ਵੀ ਦਿਲ ਨਹੀਂ ਕਰਦਾ, ਸਾਰਾ ਦਿਨ ਇੰਜ ਕਰਦਾ ਵੀ ਕੁਛ ਨਾ ਕੁਛ ਠੰਡਾ ਪੀਏ। ਤੇ ਅੱਜ ਵੀਡੀਓ ਰਾਹੀਂ ਤੁਹਾਨੂੰ ਵੀ ਦੱਸਦੇ ਹਾਂ ਆਪਾਂ ਤਿੰਨ ਤਰ੍ਹਾਂ ਦੀਆਂ ਲੱਸੀਆਂ ਆਪਾਂ ਇਸ ਵੀਡੀਓ ਵਿੱਚ ਤਿਆਰ ਕਰਾਂਗੇ। ਤੇ ਉਹਦੇ ਲਈ ਆਪਾਂ ਲਿਆ ਜੀ ਦਹੀਂ। ਸਭ ਤੋਂ ਪਹਿਲਾਂ ਆਪਾਂ ਲੱਸੀ ਤਿਆਰ ਕਰਨ ਲਈ ਇੱਕ ਕੌਲੀ ਜੱਗ ਦੇ ਵਿੱਚ ਦਹੀਂ ਪਾ ਲਾਂਗੇ ਤੇ ਫਿਰ ਉਹਦੇ ਵਿੱਚ ਆਪਾਂ ਇੱਕ ਡੇਢ ਚਮਚ ਪਾਇਆ ਜੀ ਪੀਸੀ ਹੋਈ ਮਿਸ਼ਰੀ ਦਾ, ਤੇ ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਠੰਡਾ ਠੰਡਾ ਪਾਣੀ ਤੇ ਥੋੜ੍ਹੇ ਜਿਹੇ ਪਾਵਾਂਗੇ ਆਪਾਂ ਆਈਸ ਦੇ ਟੁਕੜੇ, ਤੇ ਫਿਰ ਇਹਨੂੰ ਕਰਾਂਗੇ ਜੀ ਆਪਾਂ ਗ੍ਰਾਈਂਡ। ਤੇ ਇਹ ਜਿਹੜੀ ਲੱਸੀ ਹੈ ਸਭ ਤੋਂ ਸਿੰਪਲ ਹੈਗੀ ਜਿਹੜੀ ਆਪਾਂ ਘਰੇ ਬਣਾਉਣੇ ਆ, ਤੇ ਪਰ ਆਪਾਂ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਪਾ ਲਾਂਗੇ ਜੀ ਇੱਕ ਗਲਾਸ ਦੇ ਵਿੱਚ, ਤੇ ਫਿਰ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਤੇ ਸੌਂਫ ਦਾ ਪਾਊਡਰ ਪਾਵਾਂਗੇ ਜਿਹੜਾ ਆਪਾਂ ਮਿਕਸ ਕੀਤਾ ਹੋਇਆ ਸੀ, ਕਿਉਂਕਿ ਇਹ ਠੰਡਾ ਹੁੰਦਾ। ਫਿਰ ਉਸ ਤੋਂ ਬਾਅਦ ਇਹਦੇ ਉੱਪਰ ਤੁਸੀਂ ਮਰਜ਼ੀ ਦੇ ਪਾਓਗੇ ਡਰਾਈ ਫਰੂਟ, ਤੇ ਬਹੁਤ ਵਧੀਆ ਲੱਸੀ ਬਣ ਕੇ ਇਹ ਤਿਆਰ ਹੋ ਗਈ। ਮਿੱਠੀ ਲੱਸੀ ਦਹੀਂ ਦੀ ਸਭ ਨੂੰ ਪਸੰਦ ਹੈ, ਇਹ ਜ਼ਰੂਰ ਟਰਾਈ ਕਰਿਓ। ਤੇ ਹੁਣ ਆਪਾਂ ਬਣਾਵਾਂਗੇ ਜੀ ਦੂਸਰੀ ਲੱਸੀ, ਤੇ ਇਹ ਵੀਡੀਓ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਗਰਮੀ ਵਿੱਚ ਸਭ ਲਈ ਹੈਲਥੀ ਹੈ ਤੇ ਵੱਧ ਤੋਂ ਵੱਧ ਠੰਡਕ ਮਿਲਦੀ ਹੈ। ਫਿਰ ਆਪਾਂ ਇੱਕ ਕੌਲੀ ਦਹੀਂ ਦੀ ਹੋਰ ਲੈ ਲਈ, ਉਹਦੇ ਵਿੱਚ ਉਸੇ ਤਰ੍ਹਾਂ ਹੀ ਆਪਾਂ ਇੱਕ ਚਮਚ ਮਿਸ਼ਰੀ ਦਾ ਪਾਇਆ ਜੀ ਪਾਊਡਰ, ਤੇ ਫਿਰ ਥੋੜ੍ਹੇ ਜਿਹੇ ਆਈਸ ਦੇ ਟੁਕੜੇ, ਥੋੜ੍ਹਾ ਜਿਹਾ ਬਿਲਕੁਲ ਆਪਾਂ ਪਾਣੀ ਪਾਵਾਂਗੇ, ਆਪਾਂ ਜ਼ਿਆਦਾ ਪਾਣੀ ਨਹੀਂ ਪਾਉਂਦੇ। ਫਿਰ ਆਪਾਂ ਕੋਈ ਵੀ ਤੁਸੀਂ ਘਰੇ ਪਿਆ ਤੁਹਾਡੇ ਸਕੈਸ਼ ਰੂਹ ਅਫਜ਼ਾ ਜਾਂ ਆਪਾਂ ਗੰਗਾ ਯੂਜ਼ ਕੀਤਾ, ਤੇ ਇਹਨੂੰ ਆਪਾਂ ਬੰਦ ਕਰਕੇ ਕਰਾਂਗੇ ਜੀ ਗ੍ਰਾਈਂਡ। ਤੇ ਇਹਦੇ ਜਿਹੜੇ ਕਲਰ ਦਾ ਤੇ ਸਵਾਦ ਦਾ ਤਾਂ ਕੋਈ ਜਵਾਬ ਹੀ ਨਹੀਂ ਹੈਗਾ, ਤੇ ਨਾਲ ਇਹ ਹੈ ਵੀ ਇਹਨੂੰ ਪੀ ਕੇ ਭੁੱਖ ਵੀ ਨਹੀਂ ਲੱਗਦੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਗਲਾਸ 'ਚ ਪਾ ਲਾਂਗੇ। ਫਿਰ ਇਹਨੂੰ ਗਾਰਨਿਸ਼ ਕਰਨ ਦੇ ਲਈ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਸਟ੍ਰਾਬੇਰੀ ਦਾ ਸਿਰਪ ਪਾ ਦਾਂਗੇ। ਤੁਸੀਂ ਇਹਦੇ ਉੱਪਰ ਪਤਲੀ ਪਤਲੀ ਸਕੈਸ਼ ਵੀ ਪਾ ਸਕਦੇ ਹੋ, ਤੇ ਥੋੜ੍ਹੇ ਜਿਹੇ ਆਪਾਂ ਇਹਦੇ ਉੱਪਰ ਡਰਾਈ ਫਰੂਟ ਰੱਖ ਦਾਂਗੇ ਆਪਣੀ ਮਰਜ਼ੀ ਦੇ। ਤੇ ਦੇਖੋ ਬਹੁਤ ਵਧੀਆ ਲੱਸੀ ਬਣ ਕੇ ਤਿਆਰ ਹੋ ਗਈ, ਇਹਨੂੰ ਜ਼ਰੂਰ ਟਰਾਈ ਕਰਿਓ। ਉਸ ਤੋਂ ਬਾਅਦ ਲਿਆ ਜੀ ਆਪਣਾ ਫੇਵਰੇਟ ਮੈਂਗੋ। ਮੈਂਗੋ ਨੂੰ ਆਪਾਂ ਸਭ ਤੋਂ ਪਹਿਲਾਂ ਕੱਟ ਲਿਆ ਤੇ ਉਹਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕਰ ਲਿਆ ਤੇ ਜੱਗ ਵਿੱਚ ਪਾਤਾ। ਫਿਰ ਪਾਈ ਆਪਾਂ ਉਸੇ ਤਰ੍ਹਾਂ ਆਈਸ, ਥੋੜ੍ਹਾ ਜਿਹਾ ਪਾਣੀ, ਤੇ ਇੱਕ ਕੌਲੀ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਦਹੀਂ ਦੀ, ਤੇ ਇਹਨਾਂ ਨੂੰ ਕਰਕੇ ਬੰਦ ਤੇ ਆਪਾਂ ਕਰਾਂਗੇ ਮਿਕਸ।
ਤੇ ਇਹ ਵੀ ਉਸੇ ਤਰ੍ਹਾਂ ਦੀ ਲੱਸੀ ਬਹੁਤ ਵਧੀਆ ਫਲੇਵਰ ਦੇ ਵਿੱਚ ਤਿਆਰ ਹੋਊਗੀ। ਇਹ ਤੁਹਾਡੇ ਲਈ ਸ਼ਾਇਦ ਨਵੀਂ ਹੋਵੇ, ਪਰ ਬਹੁਤੇ ਤਾਂ ਇਹਨੂੰ ਪੀਂਦੇ ਹੀ ਹੋਣਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਇਹਨੂੰ ਕਰਾਂਗੇ ਜੀ ਗ੍ਰਾਈਂਡ। ਜਿਹੜਾ ਇਸ ਲੱਸੀ ਦਾ ਫਲੇਵਰ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ। ਮੈਂਗੋ ਸ਼ੇਕ ਤਾਂ ਆਪਾਂ ਪੀਂਦੇ ਹੀ ਰਹਿੰਦੇ ਹਾਂ, ਪਰ ਜਦੋਂ ਆਪਾਂ ਇਹਦੇ ਵਿੱਚ ਦਹੀਂ ਨੂੰ ਐਡ ਕਰ ਲਾਂਗੇ ਤਾਂ ਇਹ ਹੋਰ ਵੀ ਬਹੁਤ ਜ਼ਿਆਦਾ ਵਧੀਆ ਬਣ ਜਾਂਦੀ ਹੈ। ਤੇ ਫਿਰ ਇਹਨੂੰ ਪਾਵਾਂਗੇ ਜੀ ਆਪਾਂ ਇੱਕ ਗਲਾਸ 'ਚ, ਤੇ ਫਿਰ ਇਹਨੂੰ ਗਾਰਨਿਸ਼ ਕਰਨ ਦੇ ਲਈ ਇਹਦੇ ਵਿੱਚ ਆਪਾਂ ਛੋਟੇ ਛੋਟੇ ਮੈਂਗੋ ਦੇ ਟੁਕੜੇ ਪਾਵਾਂਗੇ। ਜੇ ਤੁਹਾਨੂੰ ਇਹਦੇ ਵਿੱਚ ਪਸੰਦ ਹੈ, ਤੁਸੀਂ ਗੂੰਦ ਕਤੀਰਾ ਵਗੈਰਾ ਕੁਝ ਵੀ ਇਹਨਾਂ ਦੇ ਵਿੱਚ ਪਾ ਸਕਦੇ ਹੋ। ਤੇ ਬਹੁਤ ਹੀ ਵਧੀਆ ਦੇਖੋ ਲੱਸੀਆਂ ਬਣ ਕੇ ਤਿਆਰ ਹੋ ਗਈਆਂ। ਇੱਕੋ ਤਰੀਕੇ ਦੇ ਨਾਲ ਆਪਾਂ ਤਿੰਨ ਫਲੇਵਰ ਤਿਆਰ ਕੀਤੇ, ਜਿਹਨੂੰ ਜਿਹੜਾ ਪਸੰਦ ਆ ਉਹ ਪੀ ਲੇ। ਤੇ ਆਪਾਂ ਬੱਚਿਆਂ ਨੂੰ ਸੁਬਾਹ ਸੁਬਾਹ ਖੁਸ਼ ਕਰਤਾ। ਚਲੋ ਆਪਾਂ ਨੂੰ ਵੀ ਐਂ ਹੋ ਗਿਆ ਵੀ ਬ੍ਰੇਕਫਾਸਟ ਦੀ ਥਾਂ ਇਹ ਲੈ ਲਿਆ, ਤੇ ਆਪਾਂ ਸ਼ੁਰੂ ਕਰਤਾ ਰੂਟੀਨ 'ਚ ਵੀ ਅੱਜ ਤੋਂ ਬਾਅਦ ਤੁਸੀਂ ਲੱਸੀ ਜ਼ਰੂਰ ਪੀਣੀ ਹੈ, ਕਿਉਂਕਿ ਫਲੇਵਰ ਇੰਨੇ ਜ਼ਿਆਦਾ ਵਧੀਆ ਬਣੇ, ਸਾਰਿਆਂ ਨੂੰ ਬਹੁਤ ਪਸੰਦ ਆਏ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਛੁੱਟੀਆਂ ਦਾ ਸਮਾਂ ਚੱਲ ਰਿਹਾ, ਬੱਚਿਆਂ ਨੂੰ ਬਣਾ ਕੇ ਦਿਓ, ਨਾਲੇ ਖੁਦ ਪੀਓ। ਗਰਮੀਆਂ ਦੇ ਵਿੱਚ ਗਰਮੀ ਤੋਂ ਰਾਹਤ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।